ਵਿੱਤੀ ਵਰ੍ਹਾ ਸਾਲ 2024-25 ਦੇ ਵਿੱਚ ਰਿਕਾਰਡ ਤੋੜ ਮੁਸਾਫਰਾਂ ਨੇ ਇੱਥੇ ਸਫ਼ਰ ਕੀਤਾ। ਫਾਈਨੈਂਸ਼ੀਅਲ ਈਅਰ 2024-25, ਜਿਹੜਾ ਕਿ ਮਾਰਚ ਦੇ ਅਖੀਰ ਤੱਕ ਹੁੰਦਾ ਹੈ। ਐਨਾਲਿਸਿਸ ਕੀਤਾ ਗਿਆ ਏਅਰਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਤੇ ਮਾਰਚ ਦੇ ਜਿਹੜੇ ਸਟੈਟ ਜਿਹੜੇ ਉਹਨੇ ਦਿੱਤੇ ਨੇ, ਉਹਦੇ ਵਿੱਚ ਪਤਾ ਲੱਗਦਾ ਹੈ ਕਿ ਰਿਕਾਰਡ ਤੋੜ ਮੁਸਾਫਰ ਫਾਈਨੈਂਸ਼ੀਅਲ ਈਅਰ 2024-25 ਦੇ ਵਿੱਚ ਇੱਥੇ ਪਹੁੰਚੇ। ਕੁੱਲ 35,42,880 ਮੁਸਾਫਰ, ਜੋ ਕਿ 3.54 ਮਿਲੀਅਨ ਬਣਦੀ ਹੈ। ਜਿਹੜਾ ਇਸ ਤੋਂ ਪਿਛਲਾ ਸਾਲ ਸੀ 2023 ਤੇ 24 ਦਾ, ਉਹਦੇ ਨਾਲੋਂ 3% ਦਾ ਵਾਧਾ ਹੈ। ਉਦੋਂ ਸੀ 30,85,598। ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਡੋਮੈਸਟਿਕ ਤੇ ਇੰਟਰਨੈਸ਼ਨਲ ਟਰੈਵਲਰ ਜਿਹੜੇ ਨੇ ਦੋਵੇਂ ਵਧੇ ਨੇ ਤੇ Punjab ਦਾ ਜਿਹੜਾ ਇਹ ਪ੍ਰਾਇਮਰੀ ਇੰਟਰਨੈਸ਼ਨਲ ਗੇਟਵੇ ਹੈ, ਉਸ ਲਈ ਇਹ ਚੰਗੀ ਖਬਰ ਹੈ। ਜੇ ਇਕੱਲੇ ਮਾਰਚ ਮਹੀਨੇ ਦੀ ਗੱਲਬਾਤ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੀ ਏਅਰਪੋਰਟ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਜੋ ਹਵਾਈ ਅੱਡਾ ਹੈ, ਉਸ ਵਿੱਚ 3,43,384 ਜਿਹੜੇ ਮੁਸਾਫਰ ਸੀ ਉਹ ਪਹੁੰਚੇ, ਜਿਹਦੇ ਵਿੱਚ 2,31,756 ਡੋਮੈਸਟਿਕ ਮੁਸਾਫਰ ਸੀ ਤੇ 1,11,628 ਇੰਟਰਨੈਸ਼ਨਲ ਟਰੈਵਲ ਸੀ। ਹੁਣ ਖਾਸ ਗੱਲ ਇਹ ਹੈ ਕਿ ਜਿਨ੍ਹਾਂ ਨੂੰ ਡੋਮੈਸਟਿਕ ਟਰੈਵਲਰ ਗਿਣਿਆ ਜਾ ਰਿਹਾ, ਉਹਨਾਂ ਵਿੱਚੋਂ ਉਹ ਕਿੰਨੇ ਸੀ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚੋਂ ਇੰਡੀਆ ਦੇ ਕਿਸੇ ਹੋਰ ਸ਼ਹਿਰ, ਚਾਹੇ ਉਹ ਦਿੱਲੀ, ਮੁੰਬਈ, ਬੰਗਲੌਰ ਜਾਂ ਕਿਤੇ ਹੋਰ ਜਾ ਕੇ ਲੈਂਡ ਕੀਤੀ ਹੋਣ ਪਹਿਲਾਂ ਤੇ ਫਿਰ ਉਸ ਤੋਂ ਅਗਲੀ ਫਲਾਈਟ ਫੜ ਕੇ ਜਿਹੜੇ ਸੀ ਉਹ ਅੰਮ੍ਰਿਤਸਰ ਜਾ ਕੇ ਪਹੁੰਚੇ, ਉਹਨਾਂ ਦੀ ਗਿਣਤੀ ਵੀ ਡੋਮੈਸਟਿਕ ਦੇ ਵਿੱਚ ਹੋਈ ਹੋਵੇਗੀ। ਜੇ ਇਕੱਲੇ ਮਾਰਚ 2025 ਦੀ ਗੱਲ ਕਰੀਏ ਤਾਂ ਜਿਹੜੇ 3,43,384 ਪੈਸੇਂਜਰ ਉੱਥੇ ਪਹੁੰਚੇ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੇ ਜਾ ਜਾ ਕੇ ਉਤਰੇ ਨੇ ਜਾਂ ਫਲਾਈਟਸ ਉਹਨਾਂ ਨੇ ਫੜੀਆਂ ਨੇ, ਉਸ ਤੋਂ ਪਹਿਲਾਂ ਇੱਕ ਸਾਲ ਨਾਲੋਂ ਇਹ 8.5% ਜ਼ਿਆਦਾ ਹੈ। ਮਾਰਚ 2024 ਨਾਲੋਂ 8.5% ਜ਼ਿਆਦਾ। ਡੋਮੈਸਟਿਕ ਟ੍ਰੈਫਿਕ ਜਿਹੜਾ ਹੈ 6.6% ਵੱਧ ਗਿਆ। ਇੰਟਰਨੈਸ਼ਨਲ ਟ੍ਰੈਫਿਕ ਜਿਹੜਾ ਹੈ ਤਕਰੀਬਨ 12.8% ਵੱਧ ਗਿਆ। ਤੇ ਇਸ ਤੋਂ ਪਿਛਲਾ ਜਿਹੜਾ ਰਿਕਾਰਡ ਹੈ ਮਹੀਨਾਵਾਰ ਦਾ, ਦਸੰਬਰ 2024 ਦੇ ਵਿੱਚ ਸੀ, ਜਦੋਂ ਏਅਰਪੋਰਟ ਨੇ ਟੋਟਲ 3,40,408 ਮੁਸਾਫਰ ਜਿਹੜੇ ਸੀ ਉਹਨਾਂ ਨੂੰ ਹੈਂਡਲ ਕੀਤਾ, ਚਾਹੇ ਉਹ ਆਏ ਜਾਂ ਡਿਪਾਰਟ ਹੋਏ ਜਾਂ ਉਹ ਲੈਂਡ ਕੀਤੇ, ਜਿਨ੍ਹਾਂ ਦੇ ਵਿੱਚ 2,31,699 ਡੋਮੈਸਟਿਕ ਸਨ। ਹੁਣ ਬਹੁਤ ਸਾਰੀਆਂ ਸੰਸਥਾਵਾਂ ਤੇ ਬਹੁਤ ਸਾਰੇ ਲੋਕ Amritsar Airport ਨੂੰ ਵੱਧ ਉਡਾਨਾਂ, ਅੰਤਰਰਾਸ਼ਟਰੀ ਉਡਾਨਾਂ ਦੇਣ ਦੀ ਬੜੇ ਦੇਰ ਤੋਂ ਵਕਾਲਤ ਕਰ ਰਹੇ ਨੇ। ਆਪ ਜੀ ਜਾਣਦੇ ਹੋ ਕਿ ਮਾਰਚ ਦੇ ਅੰਕੜੇ ਭਾਵੇਂ ਹੋਰ ਨੇ, ਪਰ ਉਸ ਤੋਂ ਬਾਅਦ ਜੋ ਪਾਕਿਸਤਾਨ ਨਾਲ ਗੜਬੜ ਰਹੀ, ਉਸ ਤੋਂ ਬਾਅਦ ਕਈ ਦਿਨ ਵਾਸਤੇ Amritsar Airport ਬੰਦ ਵੀ ਰਹੀ ਹੈ। ਨਾਰਥ ਇੰਡੀਆ ਦੇ ਕਈ ਏਅਰਪੋਰਟਸ ਬੰਦ ਸੀ, ਦਿੱਲੀ ਵਾਲੀ ਕੁਛ ਕਿਸੇ ਹੱਦ ਤੱਕ ਚੱਲਦੀ ਰਹੀ ਹੈ।
ਪਰ ਅੰਮ੍ਰਿਤਸਰ ਨੂੰ ਅੰਤਰਰਾਸ਼ਟਰੀ ਏਅਰਪੋਰਟ ਜਿਹੜੀਆਂ ਫਲਾਈਟਾਂ ਨੇ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਜਿਨ੍ਹਾਂ ਮੁਲਕਾਂ ਨੂੰ ਜਾਂਦੀਆਂ ਨੇ, ਉਹਨਾਂ ਦੇ ਵਿੱਚ Dubai, Sharjah, Doha, London Gatwick, Birmingham, Milan Italy, Rome Italy, Singapore, Kuala Lumpur, Bangkok, ਇਹ ਉਹ ਸ਼ਹਿਰ ਜਾਂ ਮੁਲਕ ਨੇ ਜਿੱਥੇ ਨੂੰ ਅੰਮ੍ਰਿਤਸਰ ਤੋਂ ਸਿੱਧੀਆਂ ਉਡਾਨਾਂ ਹੈਗੀਆਂ ਨੇ। 10 ਦੇ ਕਰੀਬ ਇੰਟਰਨੈਸ਼ਨਲ ਡੈਸਟੀਨੇਸ਼ਨ ਨੇ, ਪਰ ਇਹਨਾਂ ਨੂੰ ਹੋਰ ਜ਼ਿਆਦਾ ਵਧਾਉਣ ਦੀ ਲੋੜ ਹੈ। ਖਾਸ ਤੌਰ ਤੇ ਯੂਰਪ ਨੂੰ ਤੇ ਨਾਰਥ ਅਮਰੀਕਾ ਨੂੰ ਬਹੁਤ ਜ਼ਿਆਦਾ ਲੋੜ ਹੈ। ਕੀ ਇਹ ਕੰਮ ਕਦੇ ਹੋ ਸਕੇਗਾ? ਨੇੜੇ ਭਵਿੱਖ ਵਿੱਚ ਸਰਕਾਰ ਦਾ ਰੁਝਾਨ ਇਸ ਪਾਸੇ ਨੂੰ ਲੱਗਦਾ ਨਹੀਂ, ਪਰ ਇਸ ਸੰਬੰਧੀ ਇੱਕ ਇਨੀਸ਼ੀਏਟਿਵ ਜਿਹੜਾ ਆ, ਇੱਕ ਪਹਿਲ ਕਦਮੀ ਕਾਫੀ ਦੇਰ ਤੋਂ ਚੱਲ ਰਹੀ ਹੈ, ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ। ਉਹਨਾਂ ਦੇ ਗਲੋਬਲ ਕਨਵੀਨਰ ਸਮੀਪ ਸਿੰਘ ਗੁਮਟਾਲਾ ਹੋਰੀ ਕੋਸ਼ਿਸ਼ ਕਰ ਰਹੇ ਨੇ ਕਿ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਹੈ, ਇਸ ਵਿੱਚ ਡੋਮੈਸਟਿਕ ਤੇ ਇੰਟਰਨੈਸ਼ਨਲ ਟਰੈਵਲ ਜਿਹੜੇ ਨੇ ਬਹੁਤ ਜ਼ਿਆਦਾ ਨੇ, ਏਅਰਪੋਰਟਸ ਨੂੰ ਬਹੁਤ ਜ਼ਿਆਦਾ ਅਪਗ੍ਰੇਡ ਦੀ ਲੋੜ ਹੈ ਤੇ ਨਾਲ ਦੀ ਨਾਲ ਉਡਾਨਾਂ ਸਿੱਧੀਆਂ ਜਿਹੜੀਆਂ ਨੇ ਉਹ ਇੱਥੇ ਨੂੰ ਚਾਹੀਦੀਆਂ ਨੇ। ਉਹ ਕਹਿੰਦੇ ਨੇ ਸਮੀਪ ਸਿੰਘ ਗੁਮਟਾਲਾ ਹੋਰੀ ਕਿ ਡੋਮੈਸਟਿਕ ਪੈਸੇਂਜਰ ਟ੍ਰੈਫਿਕ ਮਾਰਚ 2025 ਦੇ ਵਿੱਚ ਜਿਹੜੀ ਹੈ ਉਹ ਕਾਫੀ ਜ਼ਿਆਦਾ ਵਧੀ ਹੈ। ਸੋ ਮੂਵਮੈਂਟ ਵੀ ਜਿਹੜੀ ਹੈ, ਏਅਰਕ੍ਰਾਫਟ ਮੂਵਮੈਂਟ ਜਿਹੜੀ ਆ ਉਹ ਘਟੀ ਹੈ, ਭਾਵ ਕਿ ਮੁਸਾਫਰ ਵਧੇ ਨੇ ਘਰੇਲੂ ਉਡਾਨਾਂ ਦੇ, ਪਰ ਉਡਾਨਾਂ ਦੀ ਗਿਣਤੀ ਘਟ ਗਈ ਹੈ। ਸੋ ਇਹਦਾ ਮਤਲਬ ਇਹ ਹੈ ਕਿ ਹਰ ਫਲਾਈਟ ਦੇ ਵਿੱਚ ਪੈਸੇਂਜਰ ਲੋਡ ਕਾਫੀ ਹੈ ਤੇ ਐਫੀਸ਼ੀਐਂਸੀ ਜਿਹੜੀ ਡੋਮੈਸਟਿਕ ਰੂਟ ਤੇ ਆ ਉਹ ਕਾਫੀ ਬੈਟਰ ਹੋਈ ਹੈ। ਹੁਣ ਇਸੇ ਤਰ੍ਹਾਂ ਇੱਕ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਹੈਗਾ ਜਿਹੜਾ, ਉਸੇ ਦੇ ਕਨਵੀਨਰ ਹੈਗੇ ਨੇ ਯੋਗੇਸ਼ ਕਾਮਰਾ। ਉਹ ਵੀ ਕਹਿੰਦੇ ਨੇ ਕਿ ਡੋਮੈਸਟਿਕ ਟ੍ਰੈਫਿਕ ਦਿੱਲੀ ਨੂੰ ਜਿਹੜੀ ਬਹੁਤ ਜ਼ਿਆਦਾ ਹੈ, ਉਸ ਵਿੱਚ ਇੰਟਰਨੈਸ਼ਨਲ ਮੁਸਾਫਰ ਹੀ ਹੁੰਦੇ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਸਾਨੂੰ ਅੰਤਰਰਾਸ਼ਟਰੀ ਉਡਾਨਾਂ ਦੀ ਹੀ ਲੋੜ ਹੈ। ਇਸ ਕੰਟੀਨਿਊਡ ਗਰੋਥ ਦੇ ਬਾਅਦ ਏਅਰਪੋਰਟਸ ਦੇ ਵਿੱਚ ਪਬਲਿਕ ਟਰਾਂਸਪੋਰਟ ਸਰਵਿਸ Punjab ਸਰਕਾਰ ਤੋਂ ਕੋਈ ਨਹੀਂ ਹੈ। ਡੈਡੀਕੇਟਿਡ ਬੱਸ ਕਨੈਕਸ਼ਨ ਜਿਹੜੀ ਹੈ ਉਹ Punjab ਦੇ ਹੋਰਨਾਂ ਸ਼ਹਿਰਾਂ ਨੂੰ ਨਹੀਂ ਹੈ ਤੇ ਸਭ ਨੂੰ ਆਪੋ ਆਪਣੀ ਕਨਵੀਨੈਂਸ ਟੈਕਸੀ ਜਾਂ ਕਿਸੇ ਹੋਰ ਤਰੀਕੇ ਨਾਲ ਉੱਥੇ ਆਉਣਾ ਜਾਣਾ ਪੈਂਦਾ ਤੇ ਪਾਰਕਿੰਗ ਦਾ ਪੂਰਾ ਪੂਰਾ ਸਿਸਟਮ ਸਹੀ ਨਹੀਂ ਹੈ। ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਵੱਲ ਧਿਆਨ ਦੇਣ ਦੀ ਲੋੜ ਹੈ। ਸੋ ਕੀ ਸਰਕਾਰ, ਭਾਰਤ ਸਰਕਾਰ ਤੇ Punjab ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇਗੀ, ਇਹ ਸਮਾਂ ਦੱਸੇਗਾ, ਪਰ Amritsar Airport ਦੇ ਇਹ ਅੰਕੜੇ ਵਾਕਿਆ ਹੀ ਬਹੁਤ ਵਧੀਆ ਨੇ ਜੀ।